ਪੰਜਾਬ ਦੇ ਲੁਧਿਆਣਾ ਦੇ ਵਿੱਚ ਮੌਸਮ ਨੇ ਆਪਣਾ ਰੁਖ ਬਦਲਿਆ ਹੋਇਆ ਹੈ। ਤਸਵੀਰਾਂ ਕਿ ਕਿਸ ਤਰ੍ਹਾਂ ਪੰਜਾਬ ਦੇ ਲੁਧਿਆਣਾ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਆਈ ਹੈ, ਮੌਸਮ ਨੇ ਆਪਣਾ ਮਿਜ਼ਾਜ ਬਦਲਿਆ ਹੋਇਆ ਹੈ। ਦੇਖ ਸਕਦੇ ਹੋ ਹਨੇਰੀ ਅਤੇ ਘੁੱਪ ਜਿਹੜਾ ਕੀ ਹੈ, ਆਸਮਾਨ ਦੇ ਵਿੱਚ ਹਨੇਰਾ ਹੋਇਆ ਹੋਇਆ ਵਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵਿਜ਼ਿਬਿਲਟੀ ਵੀ ਜਿਹੜੀ ਕੀ ਹੈ ਜ਼ੀਰੋ ਨਜ਼ਰ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਹਨੇਰੀ ਦੇਖ ਸਕਦੇ ਹੋ ਕਿਸ ਤਰ੍ਹਾਂ ਲਗਾਤਾਰ ਕਾਫੀ ਤੇਜ਼ ਚੱਲਦੀ ਪਈ ਹੈ ਤੇ ਲੋਕਾਂ ਨੂੰ ਵੀ ਆਵਾਜਾਈ ਦੇ ਵਿੱਚ ਕਾਫੀ ਦਿੱਕਤ ਪਰੇਸ਼ਾਨੀ ਹੋ ਰਹੀ ਹੈ। ਹਾਲਾਂਕਿ ਜੇਕਰ ਗੱਲ ਕਰੀਏ ਸਵੇਰ ਦੀ ਤੇ ਸਵੇਰੇ ਕਾਫੀ ਜਿਹੜੀ ਕੀ ਹੈ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀਗੀ ਤੇ ਉਸ ਦੇ ਚਲਦੇ ਹੋਏ ਸ਼ਾਮ ਦੇ ਵੇਲੇ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ ਹੋਇਆ ਹੈ। ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਹਵਾਵਾਂ ਕਿੰਨੀਆਂ ਤੇਜ਼ ਚੱਲ ਰਹੀਆਂ ਨੇ। ਆਸਮਾਨ ਦੇ ਵਿੱਚ ਬੱਦਲ ਦੇਖ ਸਕਦੇ ਹੋ, ਕਾਲੇ ਬੱਦਲ ਛਾਏ ਹੋਏ ਨੇ ਤੇ ਬਿਜਲੀ ਵੀ ਜਿਹੜੀ ਕੀ ਹੈ ਚਮਕਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਮੀਂਹ ਜਿਹੜਾ ਕੀ ਹੈ ਪੈਂਦਾ ਹੋਇਆ ਨਜ਼ਰ ਆ ਰਿਹਾ ਵਾ। ਜੇਕਰ ਗੱਲ ਕਰ ਲਈਏ ਅੰਮ੍ਰਿਤਸਰ ਦੀ ਤੇ ਅੰਮ੍ਰਿਤਸਰ ਤੋਂ ਵੀ ਖਬਰ ਜਿਹੜੀ ਕੀ ਹੈ ਸਾਹਮਣੇ ਆ ਰਹੀ ਸੀਗੀ ਕਿ ਉੱਥੇ ਕਾਫੀ ਜ਼ਿਆਦਾ ਮੀਂਹ ਜਿਹੜੀ ਹੈ ਪੈਂਦਾ ਹੋਇਆ ਨਜ਼ਰ ਆ ਰਿਹਾ ਵਾ ਤੇ ਹਨੇਰੀ ਵੀ ਕਾਫੀ ਤੇਜ਼ ਚੱਲਦੀ ਹੋਈ ਨਜ਼ਰ ਆ ਰਹੀ ਹੈ। ਇਸ ਵਕਤ ਦੀ ਤਸਵੀਰਾਂ ਤੁਹਾਨੂੰ ਲੁਧਿਆਣਾ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕੋ ਦਮ ਮੌਸਮ ਜਿਹੜਾ ਕੀ ਹੈ ਬਦਲਿਆ ਤੇ ਮੀਂਹ ਆਉਣ ਦੇ ਅਨੁਸਾਰ ਜਿਹੜੀ ਕੀ ਹੈ ਪੈਦਾ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਕਾਫੀ ਠੰਡੀਆਂ ਹਵਾਵਾਂ ਤੇ ਤੇਜ਼ ਹਵਾਵਾਂ ਚੱਲਦੀਆਂ ਪਈਆਂ ਨੇ। ਜੇਕਰ ਤੁਸੀਂ ਵੀ ਆਪਣੇ ਘਰੋਂ ਕਿਤੇ ਕੰਮ ਦੇ ਲਈ ਜਾਂ ਆਫਿਸ ਤੋਂ ਘਰ ਜਾ ਰਹੇ ਹੋ ਤਾਂ ਸਾਵਧਾਨੀ ਦੇ ਨਾਲ ਜਾਓ, ਕਿਉਂਕਿ ਵਿਜ਼ਿਬਿਲਟੀ ਸੜਕ ਤੇ ਕਾਫੀ ਜ਼ੀਰੋ ਹੁੰਦੀ ਨਜ਼ਰ ਆ ਰਹੀ, ਕਿਉਂਕਿ ਜਦੋਂ ਵਾਹਨ ਤੇ ਲੋਕ ਚੱਲਦੇ ਨੇ ਤੇ ਉਦੋਂ ਮਿੱਟੀ ਅੱਖਾਂ ਦੇ ਵਿੱਚ ਜਿਹੜੀ ਕੀ ਹੈ ਪੈਂਦੀ ਹੈ ਤੇ ਕਾਫੀ ਪਰੇਸ਼ਾਨੀ ਹੁੰਦੀ ਹੈ ਐਕਟਿਵਾ ਚਲਾਉਣ ਦੇ ਵਿੱਚ। ਹਾਲਾਂਕਿ ਤੁਸੀਂ ਆਪਣੀ ਸੇਫਟੀ ਅਤੇ ਧਿਆਨ ਦੇ ਨਾਲ ਜਾਓ ਤੇ ਕਾਫੀ ਮੌਸਮ ਵਿਭਾਗ ਦੇ ਵੱਲੋਂ ਵੀ ਪਹਿਲੇ ਕਿਹਾ ਗਿਆ ਸੀਗਾ ਕਿ ਬਰਸਾਤ ਜ਼ਰੂਰ ਹੋਵੇਗੀ, ਜਿੱਥੇ ਇੰਨੀ ਤਪਦੀ ਗਰਮੀ ਪੈ ਰਹੀ ਸੀ, 46 ਡਿਗਰੀ ਤੋਂ ਉੱਤੇ ਤਾਪਮਾਨ ਜਿਹੜੇ ਕੀ ਆ ਪਹੁੰਚ ਗਿਆ ਸੀਗਾ ਤੇ ਉਸ ਨੂੰ ਚਲਦੇ ਦੇਖਦੇ ਹੋਏ ਮੌਸਮ ਨੇ ਮਿਜ਼ਾਜ ਬਦਲਿਆ ਆਪਣਾ, ਕੁਦਰਤ ਨੇ ਆਪਣਾ ਮਿਜ਼ਾਜ ਬਦਲਿਆ ਹੋਇਆ ਹੈ। ਦੇਖ ਸਕਦੇ ਹੋ ਕਿ ਆਸਮਾਨ ਦੇ ਵਿੱਚ ਬਿਜਲੀ ਵੀ ਜਿਹੜੀ ਕੀ ਹੈ ਚਮਕਦੀ ਪਈ ਹੈ ਤੇ ਠੰਡੀਆਂ ਹਵਾਵਾਂ ਜਿਹੜੀ ਕੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਚੱਲ ਰਹੀਆਂ ਨੇ ਤੇ ਲੋਕਾਂ ਨੂੰ ਗਰਮੀ ਤੋਂ ਸਭ ਤੋਂ ਵੱਧ ਰਾਹਤ ਮਿਲੀ ਹੈ। ਕਣੀਆਂ ਵੀ ਜਿਹੜੀ ਕੀ ਹੈ ਪੈਣੀਆਂ ਸ਼ੁਰੂ ਹੋ ਗਈਆਂ ਹੋਈਆਂ ਨੇ। ਦੇਖ ਸਕਦੇ ਹੋ ਇੱਕੋ ਦਮ ਜਿਹੜੀ ਹਨੇਰੀ ਅਤੇ ਮਿੱਟੀ ਜਿਹੜੀ ਕਿ ਉੱਡਦੀ ਹੋਈ ਨਜ਼ਰ ਆ ਰਹੀ ਹੈ, ਇਹ ਕਿਤੇ ਨਾ ਕਿਤੇ ਲੋਕਾਂ ਨੂੰ ਨੁਕਸਾਨਦਾਇਕ ਪਹੁੰਚਾ ਸਕਦੀ ਹੈ। ਮੀਂਹ ਵੀ ਜਿਹੜਾ ਕੀ ਹੈ ਕਣੀਆਂ ਪੈਂਦਾ ਹੋਇਆ ਨਜ਼ਰ ਆ ਰਿਹਾ ਵਾ। ਸੋ ਜੇਕਰ ਤੁਸੀਂ ਆਪਣੇ ਘਰੋਂ ਕਿਤੇ ਐਮਰਜੈਂਸੀ ਜਾਣਾ ਹੈ ਜਾਂ ਕੰਮ ਤੋਂ ਘਰੇ ਆ ਰਹੇ ਹੋ ਤਾਂ ਸਾਵਧਾਨੀ ਦੇ ਨਾਲ ਆਓ, ਆਪਣੀ ਸੇਫਟੀ ਦੇ ਨਾਲ ਆਓ, ਵਾਹਨ ਦੀ ਗਤੀ ਨੂੰ ਥੋੜਾ ਹੌਲੀ ਚਲਾ ਕੇ ਆਓ, ਕਿਉਂਕਿ ਇਸ ਮੌਸਮ ਦੇ ਵਿੱਚ ਕੋਈ ਨਾ ਕੋਈ ਦੁਰਘਟਨਾ ਦਾ ਸ਼ਿਕਾਰ ਜ਼ਰੂਰ ਹੋ ਸਕਦਾ ਵੈ। ਸੋ ਇਸ ਲਈ ਤੁਹਾਨੂੰ ਸੁਚੇਤ ਕੀਤਾ ਜਾਂਦਾ ਹੈ ਕਿ ਆਪਣੇ ਵਾਹਨ ਦੀ ਗਤੀ ਤੇ ਆਰਾਮ ਦੇ ਨਾਲ ਆਓ। ਜੇਕਰ ਤੁਹਾਨੂੰ ਕੋਈ ਸੇਫ ਜਗ੍ਹਾ ਮਿਲਦੀ ਤੇ ਤੁਸੀਂ ਉੱਥੇ ਰੁਕ ਸਕਦੇ ਹੋ। ਹਾਲਾਂਕਿ ਦੇਖ ਸਕਦੇ ਹੋ ਕਿ ਬਰਸਾਤ ਵੀ ਜਿਹੜੀ ਕੀ ਹੈ ਸ਼ੁਰੂ ਹੋ ਚੁੱਕੀ ਹੋਈ ਹੈ, ਕਣੀਆਂ ਅਤੇ ਬੂੰਦਾਬਾਂਦੀ ਹੋਣੀ ਸ਼ੁਰੂ ਹੋ ਗਈ ਹੋਈ ਹੈ। ਤੁਹਾਡੇ ਸ਼ਹਿਰ ਦੇ ਵਿੱਚ ਕੀ ਮੌਸਮ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ ਹੋਰ ਅਪਡੇਟ ਦੇ ਲਈ। ਧੰਨਵਾਦ। ਤੁਹਾਨੂੰ ਰਾਤ ਤਸਵੀਰਾਂ ਲੁਧਿਆਣਾ ਸ਼ਹਿਰ ਦੀ ਦਿਖਾ ਰਹੇ ਹਾਂ, ਜਿੱਥੇ ਕਿ ਆਸਮਾਨ ਦੇ ਵਿੱਚ ਬੱਦਲ ਛਾਏ ਰਹੇ ਨੇ ਤੇ ਉਸ ਤੋਂ ਬਾਅਦ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲ ਰਹੀ ਹੈ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਲੁਧਿਆਣਾ ਸ਼ਹਿਰ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਰਿਹਾ ਵਾ ਤੇ ਹੁਣ ਲੁਧਿਆਣਾ ਦੀ ਜੇਕਰ ਗੱਲ ਕਰ ਲਈਏ, ਲੁਧਿਆਣਾ ਦੇ ਵਿੱਚ ਹਨੇਰੀ ਜਿਹੜੀ ਕੀ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ। ਆਸਮਾਨ ਦੇ ਵਿੱਚ ਕਾਲੇ ਬੱਦਲ ਛਾ ਗਏ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਜੇਕਰ ਗੱਲ ਕਰ ਲਈਏ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਜਿਹੜੀ ਕਿ ਹੁੰਦੀ ਨਜ਼ਰ ਆ ਰਹੀ ਹੈ ਤੇ ਕੁਦਰਤ ਨੇ ਇੱਕੋ ਦਮ ਆਪਣਾ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕੁਦਰਤ ਨੇ ਆਪਣਾ ਰੂਪ ਬਦਲਿਆ ਹੋਇਆ ਹੈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਨੇਰੀ ਜਿਹੜੀ ਕੀ ਹੈ ਚੱਲ ਰਹੀ ਹੈ ਤੇ ਮਿੱਟੀ ਵਗੈਰਾ ਉੱਡ ਰਹੀ ਹੈ। ਇਹ ਲੁਧਿਆਣਾ ਸ਼ਹਿਰ ਦੀ ਤਸਵੀਰਾਂ ਨੇ, ਜਿੱਥੇ ਕਿ ਇੱਕੋ ਦਮ ਮੌਸਮ ਬਦਲਿਆ ਹੋਇਆ ਹੈ। ਲੋਕਾਂ ਨੂੰ ਰਾਹਤ ਮਿਲੀ ਹੈ ਗਰਮੀ ਤੋਂ। ਤੁਹਾਡੇ ਸ਼ਹਿਰ ਦੇ ਵਿੱਚ ਕੀ ਹਾਲਾਤ ਨੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਯੁਵਮ ਮੇਰੀ ਰਿਪੋਰਟ, ਧੰਨਵਾਦ।
लुधियाना के 3 नंबर डिवीजन चौक नज़दीक।